ਕੁੜੀਓ, ਗੱਲ ਸੁਣੋ ਮੇਰੀ, ਮੋਬਾਇਲ ਚੱਕੋ ਆਪੋ ਆਪਣੇ ਤੇ ਆਪਣੀਆਂ ਵੀਡੀਓ ਖੋਲ੍ਹੋ, ਜਿਹੜੀ ਅੱਜ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿੱਤੀ ਹੋਈ ਹੈ। ਇਹਦੇ ਵਿੱਚ ਆਪਾਂ ਬਣਾਉਣੀ ਦੱਸੀ ਹੈਗੀ ਹੈ ਜੀ ਲੌਕੀ ਦੀ ਸਬਜ਼ੀ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਸੀਂ ਰਸੋਈ ਦਾ ਕੰਮ ਸਿੱਖ ਸਕਦੇ ਹੋ, ਜਿਹੜਾ ਮੈਂ ਤੁਹਾਨੂੰ ਦੱਸੀ ਜਾਂਦੀ ਹੈਗੀ ਹਾਂ। ਘਰੇਲੂ ਨੁਸਖਿਆਂ ਦੇ ਨਾਲ ਨਾਲ ਮੈਂ ਤੁਹਾਨੂੰ ਰੈਸਪੀਆਂ ਵੀ ਬਹੁਤ ਦੱਸਦੀ ਹੈਗੀ ਹਾਂ, ਤੇ ਤੁਸੀਂ ਆਪਣੀ ਵੀਡੀਓ ਨੂੰ ਦੇਖਿਆ ਕਰੋ ਤੇ ਉਵੇਂ ਰੈਸਪੀਆਂ ਬਣਾਇਆ ਕਰੋ ਤੇ ਮੇਰੇ ਵੀਰਾਂ ਨੂੰ, ਮੇਰੇ ਬੱਚਿਆਂ ਨੂੰ ਖਵਾਇਆ ਕਰੋ। ਆਪਾਂ ਕੀ ਕੀਤਾ ਜੀ, ਅੱਜ ਲੌਕੀ ਦੀ ਸਬਜ਼ੀ ਬਣਾਉਣ ਲੱਗੇ ਹਾਂ। ਹਰੀ ਲੌਕੀ ਲੈ ਲਈ ਆਪਾਂ ਕੱਚੀ ਕੱਚੀ। ਇਹਨੂੰ ਕੀ ਕਰਨਾ ਆਪਾਂ ਨੇ, ਲੌਕੀ ਨੂੰ ਛਿੱਲ ਲੈਣਾ। ਛਿੱਲੀ ਤਾਂ ਇਹ ਕਰ ਦੇਣਾ ਵੀ ਜਾਣੀ ਸੀ, ਹਿਚਕੀ ਲੱਗ ਜਾਂਦੀ ਹੈ ਪਤਾ ਨਹੀਂ ਕਿਉਂ ਮੈਨੂੰ ਵੀਡੀਓ ਤੇ ਉਹ ਬਾਜ ਕਰਦੇ ਕਰਦੇ। ਚਲੋ ਕੋਈ ਨਹੀਂ, ਯਾਦ ਕਰਦੀ ਹੋਣੀ ਹੈ ਕੋਈ ਮੇਰੀ ਬੱਚੀ, ਕੋਈ ਮੇਰੀ ਭੈਣ, ਕੋਈ ਮੇਰਾ ਭਰਾ, ਹੈ ਨਾ, ਕੋਈ ਬਜ਼ੁਰਗ। ਲਓ ਜੀ, ਆਪਾਂ ਕੀ ਕੀਤਾ, ਇਹਦੇ ਲੰਮੇ ਲੰਮੇ ਲਾਹ ਤੇ ਛਿੱਲੜ, ਲੰਮੇ ਲੰਮੇ ਛਿੱਲੜ ਲਾਹ ਕੇ ਇਹਨੂੰ ਸਾਫ਼ ਸੁਥਰੀ ਕਰਕੇ, ਮੈਂ ਕਹਿੰਦੀ ਐਨ ਕਿਆ ਬਾਤਾਂ ਨੇ, ਹਨਾ। ਕੱਚੀ ਕੱਚੀ ਹੈਗੀ ਆ, ਇਹਨੂੰ ਤਾਂ ਭਾਵੇਂ ਕੱਚੀ ਖਾ ਲਓ ਤੁਸੀਂ, ਰਾਇਤਾ ਬਣਾ ਕੇ ਖਾ ਲਓ, ਕਿਵੇਂ ਖਾ ਲਓ। ਲੌਕੀ ਹਮੇਸ਼ਾ ਹੀ ਵਧੀਆ ਹੁੰਦੀ ਹੈ। ਲੌਕੀ ਦਾ ਅਗਰ ਜੂਸ ਤੁਸੀਂ ਪੀਂਦੇ ਰਹਿੰਦੇ ਹੋ ਨਾ, ਇੱਕ ਲੌਕੀ ਦਾ ਜੂਸ ਅਗਰ ਤੁਸੀਂ ਡੇਲੀ ਪੀਂਦੇ ਹੋ ਨਾ, ਤੁਹਾਡੇ ਕਦੇ ਪਸੀਨਾ ਨਹੀਂ ਆਊਗਾ, ਕਦੇ ਤੁਹਾਡੇ ਪੈਰਾਂ 'ਚ ਜਲਨ ਨਹੀਂ ਹੋਊਗੀ, ਕਦੇ ਤੁਹਾਡੇ ਲੀਵਰ 'ਚ ਜਲਨ ਨਹੀਂ ਹੋਊਗੀ, ਕਦੇ ਪੇਟ ਨਹੀਂ ਜਲੂਗਾ ਜੀ ਤੁਹਾਡਾ, ਗੈਸ ਤੇਜ਼ਾਬ ਨਹੀਂ ਬਣੂਗਾ। ਇੱਕ ਮਹੀਨਾ ਤੁਸੀਂ ਲਗਾਤਾਰ ਪੀ ਲਓ, ਮਹੀਨੇ 'ਚ ਹੀ ਤੁਹਾਨੂੰ ਬਹੁਤ ਹੀ ਫਰਕ ਪੈਂਦਾ। ਆਹ ਲਓ ਜੀ, ਲੌਕੀ ਦੀ ਸਬਜ਼ੀ ਆਪਾਂ ਹੁਣ ਤਿਆਰ ਕਰਨ ਲੱਗੇ ਆ। ਲੌਕੀ ਆਪਾਂ ਹੁਣ ਇਹਨੂੰ ਛਿੱਲ ਲਿਆ, ਛਿੱਲ ਕੇ ਇਹਨੂੰ ਕਰ ਲਿਆ ਜੀ ਸਾਫ਼, ਸਾਫ਼ ਸੁਥਰੀ ਕਰਕੇ ਆਪਾਂ ਨੇ ਤੇ ਹੁਣ ਇਹਨੂੰ ਕੱਟਣਾ ਕਰ ਦਿਆਂਗੇ ਸ਼ੁਰੂ। ਕੇਰਾਂ ਤਾਂ ਆਹ ਜਿਹੜਾ ਉੱਤੇ ਫੁੱਲ ਜਿਹਾ ਇਹਦਾ, ਇਹ ਕੱਟ ਦਿੰਦੇ ਆ, ਹਨਾ। ਇਹ ਕੱਟ ਕੇ ਤੇ ਆਪਾਂ ਦੂਜੀ ਪਲੇਟ ਚੱਕਾਂਗੇ। ਹੁਣ ਆਹ ਦੇਖੋ ਤੁਸੀਂ ਕਿਵੇਂ ਲੱਗਦੀ ਆ, ਹਨਾ। ਹੁਣ ਦੂਜੀ ਪਲੇਟ ਆਪਾਂ ਚੱਕਣੀ ਹੈਗੀ, ਦੂਜੀ ਪਲੇਟ ਦੇ ਵਿੱਚ ਆਪਾਂ ਕਰ ਲੈਣੇ ਨੇ ਜੀ ਪੀਸ। ਜਿਹੜੇ ਅੱਜ ਜਿਸ ਤਰ੍ਹਾਂ ਦੀ ਆਪਾਂ ਬਣਾਉਣੀ ਤੁਹਾਨੂੰ ਦੱਸਣ ਲੱਗੇ ਆ ਨਾ, ਤੇ ਇਹ ਸਨ 1980-82 ਦੀ ਗੱਲ ਹੈ। ਤੇ ਇੱਕ ਨਾ ਸੀਰੀਅਲ ਚੱਲਦਾ ਹੁੰਦਾ ਸੀ ਜੀ ਨੁੱਕੜ। ਨੁੱਕੜ ਸੀਰੀਅਲ ਦੇ ਵਿੱਚ ਸੀਗੇ ਹਾਸੇ ਮਜ਼ਾਕ, ਉਹ ਫੈਮਲੀਆਂ ਅੱਡੋ ਅੱਡ ਸੀਗੀਆਂ। ਉਹ ਇੱਕ ਫੈਮਿਲੀ ਨੇ ਕੀ ਕੀਤਾ ਨਾ, ਤੇ ਉਹ ਹੋਟਲ ਬਣਾ ਲਿਆ ਆਪਦਾ, ਕਹਿੰਦੇ ਵੀ ਹੋਟਲ ਕਰਾਂਗੇ ਤੇ ਆਪਾਂ ਨੂੰ ਆਮਦਨ ਬਹੁਤ ਹੋਊਗੀ। ਉਹਨਾਂ ਨੇ ਵਿਚਾਰਿਆਂ ਨੇ ਸਬਜ਼ੀਆਂ ਤੇ ਤਾਮ ਝਾਮ ਕੀਤਾ, ਮਸਾਲੇ ਮਸੂਲੇ ਲਾ ਕੇ ਜਿੱਦੇ ਹਿਸਾਬ ਕਿਤਾਬ ਕੀਤਾ ਤੇ ਉਹ ਘਾਟੇ 'ਚ ਚਲੇ ਗਏ। ਉਹ ਹਾਲ ਤਾਂ ਮੇਰਾ ਹੈ, ਲੌਕੀ ਵਿਚਾਰੀ ਸਸਤੀ ਹੈ ਤੇ ਉੱਤੇ ਮੈਂ ਬਾਹਲਾ ਇਹਦੇ ਤੇ ਕਰ ਦਿੰਦੀ ਹਾਂ ਤਾਮ ਝਾਮ। ਮੈਂ ਕਹਿੰਦੀ ਚੱਲ ਕੀ ਹੈ, ਢਿੱਡ ਭਰਨਾ ਹੈਗਾ, ਹਨਾ। ਆਹ ਲਓ ਜੀ, ਲੌਕੀ ਆਪਾਂ ਕੱਟ ਲਈ ਤੇ ਨਾਲ ਆਪਾਂ ਪਿਆਜ਼ ਮੋਟੇ ਮੋਟੀਆਂ ਫਾੜੀਆਂ ਇਹਦੀਆਂ ਕੱਟ ਲੈਣੀਆਂ ਨੇ। ਪਿਆਜ਼ ਆਪਾਂ ਸਿੱਧਾ ਨਹੀਂ ਪਾਉਣਾ। ਆਹ ਦੇਖੋ ਜੀ, ਮੋਟੇ ਮੋਟੇ ਪੀਸ ਕਰ ਲੈਣੇ ਨੇ ਆਪਾਂ। ਹੁਣ ਜਿਹੜੇ ਤਰੀਕੇ ਨਾਲ ਮੈਂ ਕਰੀ ਜਾਂਦੀ ਹਾਂ, ਉਵੇਂ ਤੁਸੀਂ ਲੱਗੀਆਂ ਰਿਹਾ ਕਰੋ। ਬਾਹਲੇ ਸੌਖੇ ਤਰੀਕੇ ਨਾਲ ਜੀ ਰਸੋਈ ਦੇ ਸਮਾਨ ਬਣਾਉਣਾ, ਸਬਜ਼ੀਆਂ ਬਣਾਉਣੀਆਂ, ਭੁਰਜੀਆਂ ਬਣਾਉਣੀਆਂ, ਰਾਇਤੇ ਬਣਾਉਣੇ, ਹਨਾ, ਜੋ ਕੁਛ ਮਰਜ਼ੀ ਆਪਣੇ ਤੋਂ ਸਿੱਖੋ ਜੀ। ਆਪਾਂ ਬਹੁਤ ਸੌਖੇ ਤਰੀਕੇ ਨਾਲ ਦੱਸਦੇ ਹਾਂ, ਬਾਹਲਾ ਤਾਮ ਝਾਮ ਨਹੀਂ ਕਰਦੇ। ਜਿਹੋ ਜਿਹਾ ਕੁਛ ਰਸੋਈ ਦੇ ਵਿੱਚ ਪਿਆ ਹੁੰਦਾ, ਮੈਂ ਕਹਿੰਦੀ ਉਹੀ ਚੱਕ ਕੇ ਤੁਸੀਂ ਫਟਾਫਟ ਤੇ ਇਹਨੂੰ ਉਹ ਕਰਨਾ ਸ਼ੁਰੂ ਕਰ ਦਿਆ ਕਰੋ, ਬਣਾਉਣਾ ਸ਼ੁਰੂ ਕਰ ਦਿਆ ਕਰੋ। ਹੁਣ ਆਪਾਂ ਕੀ ਕੀਤਾ ਜੀ, ਥੋੜ੍ਹਾ ਜਿਹਾ ਲਸਣ ਲਿਆਂਦਾ ਸੀ। ਲਸਣ ਕੀ ਹੈ, ਨਹੁੰ ਖਰਾਬ ਕਰ ਦਿੰਦਾ ਜਦੋਂ ਛਿੱਲਦੇ ਹਾਂ, ਤੇ ਇਹਨੂੰ ਕੀ ਕੀਤਾ, ਲਿਫਾਫੇ 'ਚ ਪਾਇਆ ਤੇ ਮੈਂ ਇਹਨੂੰ ਮਸਲਤਾ। ਮਸਲ ਕੇ ਕੀ ਕੀਤਾ ਜੀ, ਇਹਦਾ ਆਪਾਂ ਨੇ ਕੀ ਕਰਨਾ, ਛਿਲਕਾ ਲਾਹ ਲੈਣਾ। ਜਦੋਂ ਆਪਾਂ ਇਹਨੂੰ ਮਸਲਾਂਗੇ ਨਾ, ਤੇ ਇਹਦੇ ਨਾਲ ਕੀ ਹੋਊਗਾ ਨਾ, ਲਿਫਾਫੇ ਦੇ ਵਿੱਚ ਨਾਲੇ ਤਾਂ ਕੂੜਾ ਲਿਫਾਫੇ ਦੇ ਵਿੱਚ ਰਹਿ ਜੂਗਾ ਤੇ ਨਾਲੇ ਲਹਿ ਜੂਗਾ ਛਿਲਕਾ। ਛਿਲਕਾ ਲਾਹ ਕੇ ਆਪਾਂ ਤੇ ਇਹਨੂੰ ਛਿੱਲ ਲੈਣਾ ਹੈਗਾ, ਪੋਲਾ ਹੋ ਜਾਂਦਾ ਛਿਲਕਾ।
ਜਦੋਂ ਛਿਲਕਾ ਪੋਲਾ ਹੋ ਜੇ ਤਾਂ ਫਿਰ ਇਹ ਆਪਾਂ ਨੂੰ ਛਿੱਲਣਾ ਸੌਖਾ ਹੋ ਜਾਂਦਾ ਹੈਗਾ, ਹੈ ਨਾ। ਆਹ ਦੇਖੋ ਕਿੱਡੇ ਸੌਖੇ ਤਰੀਕੇ ਨਾਲ ਇਹ ਛਿੱਲਿਆ ਗਿਆ। ਸਾਰਾ ਲਸਣ ਆਪਾਂ ਨੇ ਕੀ ਕਰਨਾ ਹੈਗਾ ਜੀ, ਛਿੱਲ ਲੈਣਾ ਹੈਗਾ ਸਾਰਾ ਲਸਣ ਜਿੰਨਾ ਵੀ ਆਪਣੇ ਕੋਲ। ਇੱਕ ਗੰਢੀ ਲਿਆਂਦੀ ਸੀ, ਜਾਣੀ ਕਿ ਇੰਨੀ ਕੁ ਬਹੁਤ ਹੈ, ਕਿਉਂਕਿ ਲੌਕੀ ਆਪਣੇ ਕੋਲ ਇੱਕ ਸੀਗੀ। ਜੇ ਤਾਂ ਜ਼ਿਆਦਾ ਹੁੰਦੀ ਤਾਂ ਫਿਰ ਤਾਂ ਆਪਾਂ ਜ਼ਿਆਦਾ ਬਣਾ ਲੈਂਦੇ, ਅਤੇ ਆਪਾਂ ਹੁਣ ਆਪਣੇ ਕੋਲ ਲੌਕੀ ਇੱਕ ਸੀ ਅਤੇ ਫਿਰ ਆਪਾਂ ਉਹਨਾਂ ਕੁ ਹਿਸਾਬ ਜੇ ਨਾਲ ਲਸਣ ਮਤਲਬ ਛਿੱਲ ਲਿਆ ਅਤੇ ਆਪਾਂ ਪਿਆਜ਼ ਕੱਟ ਲਏ ਜੀ। ਅਤੇ ਹੁਣ ਆਪਾਂ ਇੱਥੋਂ ਹੋਵਾਂਗੇ ਖੜ੍ਹੇ, ਆਪਾਂ ਇੱਥੋਂ ਪਾਵਾਂਗੇ ਰਵਾਨਗੀ, ਰਵਾਨਗੀ ਪਾਵਾਂਗੇ ਜੀ ਆਪਾਂ ਹੁਣ ਰਸੋਈ ਦੇ ਵਿੱਚ। ਇੱਥੇ ਆਉਂਦੀ ਸੀ ਠੰਡੀ ਹਵਾ ਅਤੇ ਮੈਂ ਆਖਿਆ ਚਲੋ ਠੰਡੀ ਹਵਾ ਦੇ ਵਿੱਚ ਬਹਿ ਕੇ ਅਤੇ ਆਪਾਂ ਮਤਲਬ ਕਿ ਉਹ ਕਰੀਏ, ਇੱਥੇ ਸਬਜ਼ੀ ਸੁਬਜ਼ੀ ਕੱਟ ਲਈ। ਜਿੰਨਾ ਚਿਰ ਠੰਡੀ ਹਵਾ 'ਚ ਬੈਠਿਆ ਜਾਂਦਾ ਉਨਾ ਚਿਰ ਤਾਂ ਬੈਠੋ, ਚਲ ਜਦੋਂ ਨਾ ਬੈਠਿਆ ਗਿਆ ਭਾਈ ਉੱਠ ਖੜਾਂਗੇ, ਹੋਰ ਤਾਂ ਫਿਰ ਕੋਈ ਵਾਹ ਨਹੀਂ ਹੈਗੀ, ਹੈ ਨਾ। ਹੁਣ ਰਸੋਈ ਦੇ ਵਿੱਚ ਤਾਂ ਏਸੀ ਲੱਗਣੋਂ ਨਹੀਂ ਰਿਹਾ ਮੇਰੇ, ਰਸੋਈ 'ਚ ਤਾਂ ਮੈਂ ਪੱਖਾ ਵੀ ਨਹੀਂ ਲਵਾਇਆ, ਤੁਸੀਂ ਏਸੀ ਦੀ ਗੱਲ ਕਰਦੇ ਹੋ। ਅਤੇ ਮੈਂ ਕਹਿੰਦੀ ਚੱਲ 2 ਮਿੰਟਾਂ ਦੇ ਵਿੱਚ ਫੁਲਕੇ ਦੋ ਬਣਾਉਣੇ ਹੁੰਦੇ ਅਤੇ ਬਣ ਜਾਂਦੇ ਨੇ ਫਟਾਫਟ। ਹੁਣ ਆਪਣੇ ਚੱਕੋ ਪਲੇਟ ਅਤੇ ਚੱਲੋ ਹੁਣ ਆਪਾਂ ਚੱਲੀਏ। ਦੇਖੋ ਕਿੱਡੇ ਸੋਹਣੇ ਬਣ ਗਏ ਗੋਲ ਗੋਲ ਪੀਸ। ਤੁਸੀਂ ਵੀ ਐਂ ਬਣਾਇਓ ਅੱਜ, ਪੱਕਾ ਹੀ ਇਸ ਤਰ੍ਹਾਂ ਬਣਾਇਓ ਭਾਈ। ਆਹ ਦੇਖੋ ਆਪਾਂ ਜਿਵੇਂ ਕੀਤੇ ਨੇ ਇਸੇ ਤਰ੍ਹਾਂ ਬਣਾਉਣਾ। ਲਸਣ ਛਿੱਲ ਲਿਆ, ਪਿਆਜ਼ ਛਿੱਲ ਲਿਆ ਅਤੇ ਹੁਣ ਆਪਾਂ ਚੱਲੇ ਰਵਾਨਗੀ ਪਾਉਣੇ ਆਪਾਂ ਹੁਣ ਰਸੋਈ ਦੇ ਵਿੱਚ। ਉੱਥੇ ਜਾ ਕੇ ਜੀ ਆਪਾਂ ਕੀ ਕੀਤਾ, ਮਿਕਸੀ ਦਾ ਜਾਰ ਜਿਹਾ ਲਿਆ, ਉਹਦੇ ਵਿੱਚ ਲਸਣ ਗੰਢਾ ਪਾਤਾ ਅਤੇ ਨਾਲ ਪਾਤਾ ਜੀ ਧਨੀਆ। 2 ਚਮਚੇ ਆਪਾਂ ਧਨੀਏ ਦੇ ਪਾਤੇ। ਤੁਸੀਂ ਅੱਜ ਸਵਾਦ ਦੇਖਿਓ ਸਬਜ਼ੀ ਦਾ ਆਉਂਦਾ ਕੀ ਹੈ। 2 ਚਮਚੇ ਆਪਾਂ ਸਾਬਤਾ ਧਨੀਆ ਪਾਤਾ, ਠੀਕ ਹੈ ਜੀ, ਪਾਉਣਾ ਸਾਬਤਾ ਹੀ ਹੈ। ਵਿੱਚ ਪਾ ਦਿਓ ਜੀ ਸਾਬਤੀਆਂ ਮਿਰਚਾਂ। ਇਹ ਮਿਰਚਾਂ ਥੋੜ੍ਹੀਆਂ ਜਿਹੀਆਂ ਮਿੱਠੀਆਂ ਨੇ, ਕੌੜੀਆਂ ਹੈ ਨਹੀਂ ਗੀਆਂ ਜ਼ਿਆਦੇ, ਇਹ ਤਾਂ ਕਰਕੇ ਥੋੜ੍ਹੀਆਂ ਜਿਹੀਆਂ ਵੱਧ ਪਈਆਂ ਨੇ। ਤੁਸੀਂ ਆਹ ਮਿਰਚਾਂ ਪਾ ਕੇ ਸਬਜ਼ੀ ਬਣਾ ਕੇ ਦੇਖਿਓ, ਦੇਖਿਓ ਫਿਰ ਕਿੰਨਾ ਇਹਦੇ ਨਾਲ ਮਜ਼ਾ ਆਉਂਦਾ ਅਤੇ ਕਿੰਨਾ ਸਵਾਦ ਆਉਂਦਾ ਇਹਦੇ ਨਾਲ, ਹੈ ਨਾ ਜੀ। ਆਹ ਦੇਖੋ ਜੀ ਤੁਸੀਂ ਇਹ ਕੀ ਕਰਨਾ ਹੈਗਾ, ਆਪਾਂ ਮਿਰਚਾਂ ਪਾਤੀਆਂ ਅਤੇ ਦੂਜੇ ਬੰਨੇ ਚੱਕਿਆ ਜੀ ਆਪਾਂ ਨੂਣਦਾਨੀ। ਮੈਨੂੰ ਲੱਗਦਾ ਹਲਦੀ ਆਪਣੇ ਡੱਬੀਆਂ ਦੇ ਵਿੱਚ ਹੈ ਨਹੀਂ ਗੀ, ਚਲੋ ਦੇਖਦੇ ਹਾਂ ਇਕੱਠੀ ਕਰ ਕੁਰ ਕੇ ਅਤੇ ਫਿਰ ਭਰਾਂਗੇ ਸਵੇਰੇ ਡੱਬੀਆਂ। ਹੁਣ ਆਪਾਂ ਨੇ ਕੀ ਕੀਤਾ ਜੀ, ਪਾਤਾ ਨਮਕ, ਠੀਕ ਹੈ ਜੀ, ਨਮਕ ਪਾਤਾ। ਹੁਣ ਆਪਾਂ ਨੇ ਨਮਕ ਪਾ ਕੇ ਅਤੇ ਹੁਣ ਆਪਾਂ ਮਿਰਚਾਂ ਪਾਉਣੀਆਂ ਨੇ। ਮਿਰਚਾਂ ਆਪਾਂ ਲਾਲ ਪਾਤੀਆਂ, ਹਲਦੀ ਮੈਨੂੰ ਲੱਗਦਾ ਥੋੜ੍ਹੀ ਹੈ, ਚੱਲ 2 ਡੱਬੀਆਂ ਚੋਂ ਇਕੱਠੀ ਕੁੱਠੀ ਕਰਕੇ ਮੈਂ ਇਹਦੇ ਵਿੱਚ ਪਾ ਦੂੰਗੀ, ਠੀਕ ਹੈ ਜੀ। ਹੁਣ ਆਪਾਂ ਨੇ ਪਾਤੀ ਹਲਦੀ। ਤੁਸੀਂ ਜਦੋਂ ਬਣਾਉਣਾ ਨਾ, ਜਮਾਂ ਹੀ ਸੌਖਾ ਤਰੀਕਾ ਇਹ। ਜਦੋਂ ਵੀ ਮੇਰੀ ਕੋਈ ਸਬਜ਼ੀ ਦੇਖਦੇ ਹੋ ਨਾ ਕੁੜੀਓ, ਨਾਲ ਦੀ ਨਾਲ ਚੱਕ ਲਿਆ ਕਰੋ ਪਤੀਲਾ, ਧਰ ਲਿਆ ਕਰੋ ਅਤੇ ਵਿੱਚ ਪਾਤਾ ਜੀ ਆਪਾਂ ਜੀਰਾ। ਕਈ ਹੁੰਦਾ ਨਾ ਵੀ ਆਪਾਂ ਕਹਿ ਦਿੰਦੇ ਹਾਂ ਵੀ ਇਸ ਟਾਈਮ 'ਤੇ ਭਾਈ ਐਂ ਤੇਲ ਪਾਓ ਅਤੇ ਉਹ ਕਰੋ ਅਤੇ ਵਾਹ ਕਰੋ, ਕੌਲੀਆਂ 'ਚ ਪਾ ਕੇ ਰੱਖੋ ਸਮਾਨ, ਉਹਦੇ 'ਚ ਫਿਰ ਬੰਦਾ ਉਲਝ ਜਾਂਦਾ, ਫਿਰ ਉਹ ਪਤਾ ਨਹੀਂ ਲੱਗਦਾ ਵੀ ਮੈਂ ਹੁਣ ਕਰਾਂ ਕੀ, ਵੀ ਇੰਨਾ ਤਾਮ ਝਾਮ ਕਿੱਥੋਂ ਇਕੱਠਾ ਕਰਾਂ। ਆਹ ਲਓ ਜੀ ਆਪਾਂ ਲਿਆ ਰਗੜ, ਇਹ ਆਪਾਂ ਉਹਦੇ 'ਚ ਕੁੰਡੇ ਘੋਟੇ 'ਚ ਵੀ ਰਗੜ ਸਕਦੇ ਹਾਂ। ਮੇਰੇ ਕੋਲੇ ਟਾਈਮ ਥੋੜ੍ਹਾ ਸੀ ਤਾਂ ਕਰਕੇ ਮੈਂ ਮਿਕਸੀ 'ਚ ਰਗੜ ਲਿਆ। ਜੇ ਤੁਸੀਂ ਕੁੰਡੇ ਘੋਟੇ 'ਚ ਮਸਾਲਾ ਰਗੜੋ ਨਾ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣਦਾ। ਜੇ ਆਪਾਂ ਦੁੱਧ ਵਾਲੀ ਸਬਜ਼ੀ ਬਣਾਉਣੀ ਹੋਵੇ ਫਿਰ ਆਪਾਂ ਨੂੰ ਇੰਨਾ ਮਸਾਲਾ ਬਣਾਉਣ ਦੀ ਲੋੜ ਨਹੀਂ ਹੁੰਦੀ ਹੈਗੀ। ਆਹ ਦੇਖੋ ਤੁਸੀਂ ਕਿੱਡਾ ਸੋਹਣਾ ਮਸਾਲਾ ਬਣ ਗਿਆ ਧਨੀਏ ਜੀਰੇ ਵਾਲਾ, ਹੈ ਨਾ, ਲਾਲ ਮਿਰਚਾਂ ਵਾਲਾ। ਸਾਬਤੀਆਂ ਲਾਲ ਮਿਰਚਾਂ ਦਾ ਤਾਂ ਨਜ਼ਾਰਾ ਹੀ ਹੋਰ ਹੈ ਜੀ। ਆਹ ਮਸਾਲਾ ਉਵੇਂ ਤਿਆਰ ਹੋ ਗਿਆ ਜਿਵੇਂ ਆਪਾਂ ਕੀ ਕਰਦੇ ਹੁੰਦੇ ਸੀ ਨਾ ਅੱਗੇ।
ਪਿੰਡਾਂ ਦੇ ਵਿੱਚ ਆਪਾਂ ਪਤੀਲੀਆਂ ਪਤੂਲੀਆਂ ਦੇ ਵਿੱਚ ਲਾਉਣਾ ਤੜਕਾ ਤੇ ਥੋੜ੍ਹਾ ਜਿਹਾ ਵਿੱਚੋਂ ਕੱਢ ਲੈਣਾ। ਮੈਂ ਹਜੇ ਵੀ ਕੱਢ ਲੈਂਦੀ ਹੁੰਦੀ ਹਾਂ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਕੱਢ ਕੇ ਮਸਾਲਾ ਜਿਹੜਾ ਸ਼ਾਮ ਵਾਲਾ ਹੁੰਦਾ ਤੇ ਸ਼ਾਮ ਦੀ ਸਵੇਰ ਦੀ ਰੋਟੀ ਪਈ ਹੁੰਦੀ ਹੈ ਨਾ ਬੇਹੀ, ਉਹਦੇ ਉੱਤੇ ਧਰ ਕੇ ਖਾਓ ਜੀ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਬਹੁਤ ਸਵਾਦ ਲੱਗਦਾ। ਆਹ ਦੇਖੋ, ਆਪਾਂ ਕੌਲੀ 'ਚ ਥੋੜ੍ਹਾ ਜਿਹਾ ਲਿਆ ਕੱਢ ਤੇ ਹੁਣ ਆਪਣੇ ਕੋਲ ਰੋਟੀ ਪਈ ਹੈ ਤੇ ਆਪਾਂ ਉਹਦੇ ਨਾਲ ਲਾ ਕੇ ਖਾਵਾਂਗੇ। ਕੌਣ ਕੌਣ ਇਸ ਤਰ੍ਹਾਂ ਕਰਦਾ ਹੁੰਦਾ ਜੀ, ਜਿਹੜਾ ਆਪਾਂ ਮਤਲਬ ਤੜਕਾ ਲਾਉਂਦੇ ਹਾਂ ਮਸਾਲੇ ਵਾਲਾ ਕੱਢਦਾ ਹੋਵੇ ਕੋਈ, ਹੈ ਨਾ? ਤੇ ਹੁਣ ਕੀ ਮਸਾਲਾ ਭੁੱਜ ਗਿਆ ਜੀ ਤੇ ਆਪਾਂ ਪਾਤੀ ਹੁਣ ਇਹਦੇ ਵਿੱਚ ਲੋਕੀ। ਠੀਕ ਹੈ ਜੀ, ਪੀਸ ਇੱਕ ਵੀ ਨਹੀਂ ਟੁੱਟਣ ਦੇਣਾ, ਤੁਸੀਂ ਦੇਖਿਓ ਮੇਰਾ ਪੀਸ ਨਹੀਂ ਟੁੱਟੂਗਾ ਇੱਕ ਵੀ। ਆਪਾਂ ਚੈੱਕ ਵੀ ਨਹੀਂ ਕਰਨਾ ਵੀ ਪੱਕ ਗਿਆ ਕਿ ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹ ਪੱਕ ਗਿਆ ਕਿ ਹਜੇ ਤੱਕ ਨਹੀਂ ਪੱਕਿਆ। ਆਹ ਦੇਖੋ ਤੁਸੀਂ ਕਿੱਡੇ ਸੋਹਣਾ ਬਣਿਆ ਮਸਾਲਾ। ਤੇ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਆਪਾਂ ਨੂੰ ਕੀ ਕਰਨਾ ਪਊਗਾ ਜੀ, ਕੱਲਾ ਮਸਾਲਾ ਤਾਂ ਜਿਹਦੇ ਰਿੱਝਦੇ ਰਿੱਝਦੇ ਮੱਚਣ ਦਾ ਡਰ ਰਹਿੰਦਾ, ਫਿਰ ਇਹਦੇ ਵਿੱਚੋਂ ਨਾ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਆਪਾਂ ਨੇ ਕੀ ਕਰਨਾ ਹੈਗਾ, ਦੁਬਾਰੇ ਕੀ ਕਰਨਾ ਜੀ, ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਹੈਗਾ, ਜਿਹੜਾ ਕਿ ਇਹ ਪਾਣੀ ਨਾਲ ਕੀ ਹੋਊਗਾ ਨਾ ਤੇ ਇਹਦੀ ਤਰੀ ਜਿਹੀ ਬਣ ਜੂਗੀ ਥੋੜ੍ਹੇ ਜਿਹੇ। ਇਹਨੇ ਮਤਲਬ ਕਿ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਹਨੇ ਰਿੱਝ ਜਾਣਾ ਲੋਕੀ ਨੇ। ਠੀਕ ਹੈ, ਇਹ ਬਣਦੀ ਬਹੁਤ ਸੌਖੀ ਹੈ। ਤੇ ਨਾਲੇ ਇੱਕ ਚੀਜ਼ ਹੋਰ ਹੈ ਨਾ, ਇਹ ਜਿਹੜੀ ਲੋਕੀ ਹੁੰਦੀ ਹੈ ਨਾ, ਇਹ ਛੇਤੀ ਤਿਆਰ ਹੋ ਜਾਂਦੀ ਹੈ। ਕੱਦੂ ਹਜੇ ਥੋੜ੍ਹਾ ਜਿਹਾ ਟਾਈਮ ਲੈ ਲੈਂਦਾ, ਲੋਕੀ ਛੇਤੀ ਤਿਆਰ ਹੋ ਜਾਂਦੀ ਹੈ। ਕੱਦੂ ਨੂੰ ਤਿਆਰ ਕਰਨ 'ਤੇ ਥੋੜ੍ਹਾ ਜਿਹਾ ਟਾਈਮ ਲੱਗਦਾ, ਕੱਦੂ ਥੋੜ੍ਹਾ ਜਿਹਾ ਕਰੜਾ ਹੁੰਦਾ, ਲੋਕੀ ਨਹੀਂ ਇੰਨੀ ਕਰੜੀ ਹੁੰਦੀ। ਲੋਕੀ 'ਚ ਵੀ ਦੁੱਧ ਪਾ ਕੇ ਤੁਸੀਂ ਪੀਂਦੇ ਖਾਂਦੇ ਹੋ ਨਾ ਸਬਜ਼ੀ, ਤਾਂ ਬਹੁਤ ਹੀ ਸਵਾਦ ਹੁੰਦੀ ਹੈਗੀ ਆ ਉਹ। ਤੇ ਉਹ ਨਾ ਮੇਰੇ ਨੁੱਕੜ ਨਾਟਕ ਯਾਦ ਆ ਗਿਆ ਤੇ ਮੈਂ ਲੋਕੀ ਬਣਾਉਣ ਲੱਗੀ ਸੀ, ਮੈਂ ਕਿਹਾ ਅੱਜ ਉਵੇਂ ਬਣਾਉਂਦੇ ਆ ਅਸੀਂ ਵੀ। ਫਿਰ ਭੈਣ ਭਰਾਵਾਂ ਨੇ ਉਹਦੇ ਕੀ ਕੀਤਾ ਨਾ, ਜਿੱਦੇ ਅਸੀਂ ਸੀਰੀਅਲ ਦੇਖਿਆ, ਅਸੀਂ ਚੱਕੀ ਲੋਕੀ ਵੀ ਅਸੀਂ ਵੀ ਐਂ ਵੱਢੀ, ਉਹ ਨਾ ਕਚਰ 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 ਕਰ ਕੱਟਦੇ ਸੀ ਤੇ ਅਸੀਂ ਵੀ ਲੱਗ ਗਏ ਰੀਸੋ ਰੀਸ, ਤੇ ਅਸੀਂ ਵੀ ਦੇਖੀ ਨਾ ਕੱਟਿਆ ਦੋਨੇ ਭੈਣ ਭਰਾਵਾਂ ਨੇ ਤੇ ਅਸੀਂ ਵੀ ਲੋਕੀ ਦੀ ਸਬਜ਼ੀ ਬਣਾਈ ਦੋਨਾਂ ਨੇ। ਤੇ ਹੁਣ ਮੇਰੇ ਅੱਜ ਉਹ ਗੱਲ ਯਾਦ ਆ ਗਈ ਤੇ ਅੱਜ ਫੇਰ ਆਪਾਂ ਆਹ ਦੇਖੋ ਪਾਣੀ ਪਾਤਾ ਜੀ। ਪਾਣੀ ਪਾ ਕੇ ਆਪਾਂ ਨੇ ਕੀ ਕੀਤਾ ਜੀ, ਇਹਨੂੰ ਰਿੱਝਣਾ ਰੱਖਤਾ। ਰਿੱਝਣਾ ਤਾਂ ਰੱਖਤਾ ਜੀ, ਆਪਾਂ ਥੋੜ੍ਹਾ ਜਿਹਾ ਸਿਮ ਅੱਗ 'ਤੇ ਰੱਖਾਂਗੇ, ਪੂਰੀ ਤੇਜ਼ ਅੱਗ 'ਤੇ ਨਹੀਂ ਰੱਖਣਾ ਕਦੇ ਵੀ ਸਬਜ਼ੀ ਨੂੰ। ਜਦੋਂ ਤੁਸੀਂ ਤੜਕਾ ਲਾ ਦਿੰਦੇ ਹੋ ਨਾ ਕੁੜੀਓ, ਉਦੋਂ ਬਾਹਲੀ ਤੇਜ਼ ਅੱਗ 'ਤੇ ਨਾ ਰੱਖਿਆ ਕਰੋ। ਜਦੋਂ ਆਪਾਂ ਨੂੰ ਪਤਾ ਲੱਗ ਗਿਆ ਆਪਣਾ ਤੜਕਾ ਭੁੱਜ ਗਿਆ, ਸਬਜ਼ੀ ਆਪਾਂ ਨੇ ਵਿੱਚ ਪਾਤੀ ਹੈ ਨਾ, ਆਪਾਂ ਨੂੰ ਪਾਣੀ ਪਾਉਣ ਦੀ ਲੋੜ ਹੈਗੀ ਹੈ ਵੀ ਆਪਾਂ ਉਹਦੇ ਵਿੱਚ ਪਾਣੀ ਪਾਉਣਾ ਵੀ ਹੋਰ ਪਾਈਏ ਥੋੜ੍ਹਾ ਜਿਹਾ ਪਾਣੀ, ਵੀ ਇਹਨੇ ਰਿੱਝਣਾ ਨਹੀਂ ਹੈਗਾ। ਉਦੋਂ ਤੁਸੀਂ ਕੀ ਕਰਨਾ ਜੀ, ਪਾਣੀ ਪਾ ਕੇ ਨਾ ਤੇ ਉਹਨੂੰ ਸਿਮ ਕਰ ਦਿਓ ਹੌਲੀ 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 ਹੌਲੀ। ਇਹ ਨਹੀਂ ਹੁੰਦਾ ਵੀ ਆਪਾਂ ਮੌਕੇ 'ਤੇ ਸਬਜ਼ੀ ਬਣਾਉਣੀ, ਵੀ ਹੁਣ ਆਪਾਂ ਰੋਟੀ ਖਾਣ ਲੱਗਣਾ, ਮੌਕੇ 'ਤੇ ਸਬਜ਼ੀ ਬਣਾ ਦਿਓ। ਆਪਣੇ ਕੀ ਹੈ, ਥੋੜ੍ਹਾ ਚਿਰ ਪਹਿਲਾਂ ਰੱਖ ਲਓ ਹੈ ਨਾ, ਜਿਹੜਾ ਕਿ ਸਿਮ ਅੱਗ 'ਤੇ ਥੋੜ੍ਹਾ ਥੋੜ੍ਹਾ ਹਲਕਾ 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 ਇਹ ਬਣੀ ਜਾਵੇ। ਜਿਹੜੀ ਸਬਜ਼ੀ ਹੁੰਦੀ ਹੈ ਨਾ, ਜਿਹੜਾ ਮਸਾਲਾ ਹੁੰਦਾ ਉਹਦੇ ਵਿੱਚ ਰਚ ਜਾਂਦਾ ਉਹ। ਤੁਸੀਂ ਦੋ ਤਿੰਨ ਵਾਰੀ ਇਹਨੂੰ ਪਲੇਟ ਨੂੰ ਚੱਕ ਕੇ ਦੇਖ ਲਓ ਵੀ ਕੀ ਹੈ, ਕਿਤੇ ਥੱਲੇ ਨਾ ਲੱਗ ਜੇ ਜਾਂ ਮੱਚ ਨਾ ਜਾਵੇ। ਵੈਸੇ ਤਾਂ ਉਹ ਸਿਮ ਕਰਕੇ ਰੱਖਿਆ ਹੋਇਆ, ਪਰ ਉਹ ਐਂ ਰਹਿੰਦਾ ਵੀ ਮੱਚਣ ਦਾ ਡਰ ਰਹਿੰਦਾ ਵੀ ਮੱਚ ਨਾ ਜਾਵੇ ਕਿਤੇ, ਹੈ ਨਾ। ਆਹ ਦੇਖੋ ਤੁਸੀਂ ਕਿੰਨੀ ਵਧੀਆ ਤਰੀਕੇ ਨਾਲ ਤਿਆਰ ਹੋਈ ਹੈ। ਕਿਹਨੂੰ ਮੇਰੀ ਸਬਜ਼ੀ ਬਣਾਈ ਇਹ ਵਧੀਆ ਲੱਗੀ? ਕੌਣ ਕੌਣ ਮੇਰੀ ਭੈਣ ਅੱਜ ਧਰੂਗੀ ਪਤੀਲਾ ਆਪਣੀ ਵੀਡੀਓ ਦੇਖ ਕੇ? ਤੇ ਨਾਲੇ ਜਦੋਂ ਵੀਡੀਓ 'ਤੇ ਆਉਂਦੀਆਂ ਹੁੰਦੀਆਂ ਨਾ ਕੁੜੀਓ, ਨਾਲ ਦੀ ਨਾਲ ਲਾਈਕ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਰੀਆਂ ਮੇਰੀਆਂ ਭੈਣਾਂ ਕਮੈਂਟ ਜ਼ਰੂਰ ਕਰਿਆ ਕਰੋ, ਸੋਹਣੇ ਲੱਗਦੇ ਨੇ ਮਿੱਠੇ ਮਿੱਠੇ ਕਮੈਂਟ। ਆਹ ਲਓ ਜੀ, ਹੁਣ ਆਪਾਂ ਚੱਕਿਆ ਇੱਕ ਆਹ ਕੰਚ ਦਾ ਡੱਬਾ ਜਿਹਾ, ਇਹਦੇ ਵਿੱਚ ਆਪਾਂ ਸਬਜ਼ੀ ਕੱਢ ਲੈਣੀ ਆ ਆਪਣੀ ਬੀਬੀ ਰਾਣੀ ਵਾਸਤੇ। ਆਪਣੀ ਬੀਬੀ ਰਾਣੀ ਉਧਰ ਕਾਕੂ ਭੈਣ ਜੀ ਵਾਸਤੇ ਸਬਜ਼ੀ ਕੱਢੀ ਹੈ ਜੀ, ਇਹ ਮੈਂ ਉਹਦੇ ਘਰ ਭੇਜ ਦੇਣੀ ਹੈਗੀ ਹੈ।
ਜੇ ਉਹਦਾ ਗੇੜਾ ਲੱਗਿਆ ਤਾਂ ਲੈ ਜੂਗੀ ਚੱਕ ਕੇ, ਨਹੀਂ ਤਾਂ ਮੇਰੇ ਨੇੜੇ ਹੀ ਹੈ। ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਮੈਂ ਸਬਜ਼ੀ ਬਣਾਈ ਜਾਂਦੀ ਹਾਂ, ਸਾਨੂੰ ਤਾਂ ਇੰਨੀ ਵੱਧ ਹੁੰਦੀ ਆ, ਅਸੀਂ ਤਾਂ ਇੰਨੀ ਕੀ ਕਰਨੀ ਹੁੰਦੀ ਆ ਦੋ ਜਣਿਆਂ ਨੇ। ਤੇ ਮੈਂ ਕਿਹਾ ਤੂੰ ਅੱਜ ਸਬਜ਼ੀ ਨਾ ਬਣਾਈ। ਉਹ ਕਹਿੰਦੀ ਚੱਲ ਠੀਕ ਹੈ, ਕਹਿੰਦੀ ਅਖੇ ਮੰਮੀ ਮੈਂ ਹੋਰ ਕੀ ਭਾਲਦੀ ਹਾਂ, ਤੇ ਕਹਿੰਦੀ ਅਖੇ ਮੈਨੂੰ ਸਬਜ਼ੀ ਬਣੀ ਬਣਾਈ ਆ ਜੂਗੀ। ਆਪਾਂ ਕੀ ਕੀਤਾ ਜੀ, ਆ ਡੱਬਾ ਲਿਆ ਭਰ ਭਰ ਕੇ ਡੱਬਾ, ਆਪਾਂ ਉਧਰ ਅਨਮੋਲ ਕੇ ਘਰੇ ਫੜਾਉਣਾ ਹੈਗਾ ਇਹ, ਤੇ ਉਹ ਵੀ ਚਲੋ ਆਪਣੀ ਮਤਲਬ ਬਣਾਈ ਸਬਜ਼ੀ ਉਹ ਵੀ ਖਾ ਲੈਣਗੇ ਹਨਾ, ਉਹ ਵਿਚਾਰੀ ਹੋਰ ਕੰਮ ਕਰ ਲੂਗੀ ਤੇ ਮੈਂ ਉਹਨੇ ਕੀ ਕਰਦੀ ਆ ਉਹਦੀ ਸਬਜ਼ੀ ਤਿਆਰ ਕਰਕੇ। ਤੇ ਲਓ ਜੀ, ਹੁਣ ਆਪਾਂ ਡਾਤਾ ਜੀ ਢੱਕਣ। ਤੇ ਦੱਸੋ ਫਿਰ ਕਮੈਂਟਾਂ ਦੇ ਵਿੱਚ ਆਪਣੀ ਸਬਜ਼ੀ ਕਿਵੇਂ ਲੱਗੀ ਤੁਹਾਨੂੰ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਤਰੀਕਾ ਦੱਸਿਆ ਹੋਇਆ ਜੀ ਇਹ ਬਣਾਉਣ ਦਾ, ਤੇ ਐਦੂੰ ਸੌਖਾ ਤਰੀਕਾ ਹੋਰ ਕਿਹੜੀ ਮੇਰੀ ਭੈਣ ਕੋਲੇ ਹੈਗਾ, ਮੈਨੂੰ ਉਹ ਵੀ ਕਮੈਂਟ ਕਰਕੇ ਦੱਸਿਆ ਕਰੋ। ਜਿਹਨੂੰ ਨੁੱਕੜ ਤੇ ਬੁਨਿਆਦ ਨਾਟਕ ਯਾਦ ਹੈ ਵੀ ਦੇਖਦੇ ਹੁੰਦੇ ਸੀ, ਉਹ ਵੀ ਮੈਨੂੰ ਦੱਸੋ ਵੀ ਕਿਹੜੇ ਕਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਦੇ ਇਹ ਸੀਰੀਅਲ ਦੇਖਦੇ ਹੁੰਦੇ ਸੀ, ਨੁੱਕੜ ਤੇ ਬੁਨਿਆਦ। ਬੁਨਿਆਦ ਜਦੋਂ ਚੱਲਦਾ ਸੀ ਨਾ, ਤੇ ਉਦੋਂ ਦੁਕਾਨਾਂ ਟਾਈਮ ਨਹੀਂ ਮਤਲਬ ਵਧਾ ਕੇ ਚਲੇ ਜਾਂਦੇ ਸੀ ਮੰਗਲ ਕਰਕੇ, ਤੇ ਕਹਿੰਦੇ ਸੀ ਬੁਨਿਆਦ ਆਉਣਾ ਅੱਜ, ਅੱਜ ਨੁੱਕੜ ਆਉਣਾ ਹੈਗਾ। ਲਓ ਜੀ, ਆਪਾਂ ਹੁਣ ਆਪਦੀ ਸਬਜ਼ੀ ਕੱਢ ਲਈ ਕੌਲੇ ਦੇ ਵਿੱਚ, ਕੜਾਹੀ ਆਪਾਂ ਕਰਤੀ ਵਿਹਲੀ, ਕੁੜੀਆਂ ਆਉਣਗੀਆਂ ਬਰਤਨ ਮਾਂਜਣ ਵਾਸਤੇ ਵਿਚਾਰੀਆਂ, ਉਹ ਨਾਲ ਦੀ ਨਾਲ ਸਾਫ਼ ਕਰ ਦੇਣਗੀਆਂ। ਤੇ ਲਓ ਜੀ, ਆਪਾਂ ਸਬਜ਼ੀ ਕੱਢ ਕੇ ਰੱਖ ਲਈ, ਫੁਲਕੇ ਬਣਾਉਣੇ ਆ, ਅਚਾਰ ਬਣਾ ਲਾਂਗੇ। ਤੇ ਆਪਣਾ ਭਰ ਗਿਆ ਜੀ ਕੌਲਾ। ਤੇ ਦੱਸੋ ਫਿਰ ਕਮੈਂਟਾਂ ਦੇ ਵਿੱਚ ਹਨਾ ਕਿਵੇਂ ਸਾਰਾ ਸਿਸਟਮ ਆਪਣਾ ਤੁਹਾਨੂੰ ਕਿਵੇਂ ਲੱਗਿਆ, ਮਸਾਲਾ ਤਿਆਰ ਕੀਤਾ ਆਪਣਾ ਕਿਵੇਂ ਲੱਗਿਆ ਤੁਹਾਨੂੰ, ਇਹ ਵੀ ਦੱਸੋ। ਓਕੇ ਜੀ, ਬਾਏ ਬਾਏ, ਮਿਲਦੇ ਆ ਫਿਰ ਹੋਰ ਕਿਸੇ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ।